ਹਰਜਿੰਦਰ ਸਿੰਘ ਜੀ।
ਕਿਹੜੇ ਪਿੰਡ ਤੋਂ?
ਅਸੀਂ ਵੀਰ ਬਾਬਾ ਬੁੱਢਾ ਸਾਹਿਬ ਜੀ ਤੋਂ।
ਅੱਛਾ ਜੀ।
ਜਿਹੜੇ ਸਵੇਰ ਦੇ ਸੇਵਾਦਾਰ ਆ, ਉਹਨਾਂ ਸਾਰਿਆਂ ਨੇ ਇਹ ਉਗਰਾਹੀ ਕਰਕੇ ਤੇ ਕੁਝ ਵੀਰਾਂ ਨੇ ਹੋਰ ਬਾਹਰੋਂ ਭੇਜੇ ਪੈਸੇ, ਇਹ ਸਾਰੇ ਇਕੱਠੇ ਕਰਕੇ ਤੇ ਅਸੀਂ ਜੋ ਵੀ ਰਸਤੇ ਆ, ਡੇਢ ਸੌ ਬੋਰੀ, ਅਹ ਦੋ ਸੌ ਪੇਟੀ ਪਾਣੀ ਦੀ ਆ ਤੇ ਸੌ ਤੋੜਾ ਚੌਕਰ ਦਾ ਵਾ ਤੇ ਦੋ ਟਰਾਲੇ ਜਿਹੜੇ ਹੈਗੇ ਆ ਉਹ ਤੂੜੀ ਦੇ ਆ।
ਅੱਛਾ ਜੀ। ਅੱਛਾ ਜੀ।
ਤੇ ਬਾਕੀ ਮੈਡੀਕਲ ਸਹੂਲਤਾਂ ਲਈ ਜਿਹੜੇ ਉਹ ਉਹ ਵੀ ਨਾਲ ਲਿਆਂਦੀ ਮੱਛਰ ਵਾਸਤੇ, ਜਿਸ ਤਰ੍ਹਾਂ ਟਿਊਬਾਂ ਤੇ ਕੁਝ ਹੋਰ ਸਮਾਨ ਸਾਰਾ ਨਿੱਕਾ ਮੋਟਾ, ਪਾਣੀ, ਇਹ ਸਾਰਾ ਕੁਝ ਲੈ ਕੇ ਆਏ ਵੀਰ ਜੀ, ਜਿਹਨੂੰ ਜਿਹਨੂੰ ਵੀ ਲੋੜ ਆ।
ਅੱਛਾ ਜੀ। ਹਾਂਜੀ।
ਹਾਂਜੀ, ਇਹ ਸੇਵਾ ਚੱਲਦੀ ਰਹੂਗੀ, ਜਦੋਂ ਹੋਰ ਵੀ ਲੋੜ ਹੋਊਗੀ ਸਾਨੂੰ ਫੋਨ ਕਰਿਓ, ਅਸੀਂ ਹਾਜ਼ਰ ਹਾਂ ਹਰ ਵਕਤ।
ਹੂੰ। ਅੱਛਾ ਜੀ।
ਤੂੜੀ ਵੀ ਬਹੁਤ ਆ ਸਾਡੇ ਕੋਲ।
ਹੋਰ ਕਿਹੋ ਜਿਹੀ ਕਿਹੋ ਜਿਹੀ ਸੇਵਾ ਕਰ ਸਕਦੇ ਆ?
ਹੋਰ ਜੋ ਵੀ ਸਾਡੀ ਕੋਈ ਸੇਵਾ ਲਾਓ ਗੋਚਰੀ ਹੈਗੀ, ਅਸੀਂ ਉਹ ਜ਼ਰੂਰ ਸੇਵਾ ਕਰਾਂਗੇ।
ਹੂੰ।
ਵੇਖੋ ਜੀ, ਸਾਨੂੰ ਤੇ ਇੱਥੇ ਹੁਣ ਆਏ ਆ ਤੇ ਜਿੱਥੇ ਜਿੱਥੇ ਵੀ ਲੋੜ ਆ, ਸਾਨੂੰ ਦੀਂਹਦਾ ਵਾ ਵੀ ਇੱਥੇ ਡੁੱਬਾ ਵਾ ਘਰ, ਉੱਥੇ ਉੱਥੇ ਅਸੀਂ ਬੋਰੀਆਂ ਚੌਕਰ ਦੀਆਂ ਲਾਉਂਦੇ ਆ। ਹੋਰ ਜਿਹਨੂੰ ਜਿਹਨੂੰ ਲੋੜ ਆ ਤੂੜੀ ਦੀ, ਉਹਨੂੰ ਤੂੜੀ ਦੇਣ ਆ। ਬਾਕੀ ਜੋ ਹੁਣ ਮੁਸ਼ਕਲਾਂ ਸੁਣ ਕੇ ਜਾਵਾਂਗੇ।
ਹਾਂਜੀ।
ਇੱਥੇ ਆਣ ਕੇ ਵੀਰ ਜੀ ਅਸੀਂ ਵੇਖਿਆ ਵਾ ਵੀ ਹੁਣ ਜਿਹੜੀ ਇਹ ਗਾਂਹ ਇੱਥੇ ਆਉਣ ਵਾਲੀ, ਜਿਸ ਤਰ੍ਹਾਂ ਹੁਣ ਕਣਕ ਦੀ ਬਿਜਾਈ ਆਉਣੀ ਆ, ਡੀਏਪੀ ਦੀ ਲੋੜ ਆ ਉਹ, ਤੇ ਨਾਲ ਜਿਸ ਤਰ੍ਹਾਂ ਪੈਲੀਆਂ ਕਿਸੇ ਦੀਆਂ ਖਰਾਬ ਹੋਈਆਂ, ਟਰੈਕਟਰ ਵੀ ਲਿਆਵਾਂਗੇ ਤੇ ਉਹ ਸਹੀ ਕਰਾਂਗੇ। ਤੇ ਹੋਰ ਵੀ ਜੋ ਕੋਈ ਗਾਂਹ ਲੋੜ ਆ, ਜਿਸ ਤਰ੍ਹਾਂ ਮੰਨ ਲਓ ਅੱਜ ਹੁਣ ਆਪਾਂ ਰਾਸ਼ਨ ਦੇਈ ਜਾਂਦੇ ਆ, ਹੁਣ ਇੱਥੇ ਬਹੁਤ ਜ਼ਰੂਰਤ ਘੱਟ ਆ। ਅੱਜ ਤੋਂ ਦਸਾਂ ਵੀਹਾਂ ਦਿਨਾਂ ਨੂੰ ਫੇਰ ਜਦੋਂ ਜ਼ਰੂਰਤ ਪਊਗੀ, ਉਦੋਂ ਆਪਾਂ ਫੇਰ ਇੱਕ ਵਾਰੀ ਗੱਡੀ ਤੇ ਗੇੜਾ ਲਾਵਾਂਗੇ, ਵੇਖਾਂਗੇ ਜਿੱਥੇ ਜਿੱਥੇ ਵੀ ਉਹਨੂੰ ਕਣਕ ਦੇ ਟਾਈਮ ਵੀ ਅਸੀਂ ਪੂਰਾ ਸਹਿਯੋਗ ਦੇਵਾਂਗੇ।
ਹੂੰ। ਹੂੰ।
ਜਿੰਨਾ ਚਿਰ ਵੀ ਇੱਥੇ ਲੋੜ ਪਵੇ ਹਰ ਵਕਤ, ਉਦੋਂ ਅਸੀਂ ਟਰੈਕਟਰ ਟਰਾਲੀਆਂ ਵੀ ਲੈ ਕੇ ਆਵਾਂਗੇ, ਜਦੋਂ ਕਿਰਾਇਆਂ ਦੀ ਲੋੜ ਪਊ ਕਿਰਾਏ ਲੈ ਕੇ ਆਵਾਂਗੇ।
ਹਾਂ।
ਜੇ ਆਪਾਂ ਕਣਕ ਕੇਰਨੀ ਹੈ, ਹੈਪੀ ਸੀਡਰ ਚਾਹੀਦਾ, ਉਹ ਲੈ ਕੇ ਆਵਾਂਗੇ। ਜੋ ਵੀ ਆ ਵੱਧ ਤੋਂ ਵੱਧ ਜਿਹੜੀ ਆ ਉਹ ਅਸੀਂ ਆਪਣੀ ਵੱਲੋਂ ਸੇਵਾ ਕਰਾਂਗੇ।
ਠੀਕ।